ਅੱਜ ਜਿਹੜੇ ਲੱਡੂ ਵੰਡੇ ਜਾ ਰਹੇ ਨੇ, ਇਹਦਾ ਕਾਰਨ ਦੱਸੋ।
ਕਾਰਨ ਦੱਸੋ।
ਇਹਦਾ ਕਾਰਨ ਇਹ ਹੈ ਜੀ, ਅਸੀਂ ਖੁਸ਼ੀ ਦੇ ਵਿੱਚ ਆਪਸ ਦੇ ਵਿੱਚ ਜਿੰਨੀ ਵੀ ਸਾਡੀ ਟੀਮ ਸੀਗੀ ਜਿਹੜੀ ਲੱਗੀ ਹੋਈ ਸੀਗੀ ਵੀ ਜਿਹੜੀ ਇਹ ਕਾਰਪੋਰੇਸ਼ਨ ਦੇ ਵਿੱਚ ਅ, ਬਲੌਂਗੀ ਨੂੰ ਲਿਆ ਜਾਵੇ, ਉਹਦੇ ਵਿੱਚ ਅਸੀਂ ਆਪਸ ਦੇ ਵਿੱਚ ਜਿਹੜਾ ਹੈਗਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਲੌਂਗੀ ਨੂੰ ਜਿਹੜਾ ਹੈਗਾ ਕਾਰਪੋਰੇਸ਼ਨ ਦੀ ਜਿਹੜੀ ਹੱਦ ਹਦੂਦ ਵਧਾਈ ਗਈ ਹੈ, ਉਹਦੇ ਵਿੱਚ ਇਹਨਾਂ ਨੂੰ ਸ਼ਾਮਲ ਕਰ ਲਿਆ ਗਿਆ ਜੀ ਬਲੌਂਗੀ।
ਜੀ, ਕਾਫੀ ਸੰਘਰਸ਼ ਕੀਤਾ ਤੁਸੀਂ ਇਸ ਦੇ ਵਾਸਤੇ, ਤੇ ਲਾਸਟ ਟਾਈਮ ਮੀਟਿੰਗ ਵੀ ਹੋਈ ਸੀਗੀ, ਮੀਟਿੰਗ 'ਚ ਵੀ ਅ, ਜੋ ਫੈਸਲੇ ਲਿੱਤੇ ਗਏ ਸੀਗੇ, ਤੇ ਕਿ- ਕਿੰਨਾ ਕੁ ਤੁਹਾਡਾ ਮਤਲਬ ਆਪਸ 'ਚ ਕਿੰਨਾ ਕੁ ਅ, ਖੁਸ਼ੀ ਹੈਗੀ ਇਸ ਚੀਜ਼ ਦੀ?
ਇਹਦੀ ਬਹੁਤ ਖੁਸ਼ੀ ਹੈ ਜੀ ਪਿੰਡ ਵਾਸੀਆਂ ਦਾ ਤੇ ਨਾਲ ਜਿੰਨੇ ਵੀ ਲੋਕ ਸੀਗੇ ਜਿਹੜੇ ਇਹਦੇ ਅੰਦਰ ਆਣਾ ਚਾਹੁੰਦੇ ਸੀਗੇ ਕਾਰਪੋਰੇਸ਼ਨ ਦੇ, ਸਾਰਿਆਂ ਨੇ ਸਹਿਯੋਗ ਕੀਤਾ ਹੈ। ਸਭ ਨਾਲੋਂ ਜ਼ਿਆਦਾ ਜਿਹੜਾ ਧੰਨਵਾਦ ਹੈ ਮੇਅਰ ਸਾਹਿਬ ਦਾ ਹੈਗਾ, ਜਿਨ੍ਹਾਂ ਨੇ ਬਹੁਤ ਸਦਕਾ ਬੜਾ ਉਪਰਾਲੇ ਨਾਲ ਇਸ ਪਿੰਡ ਨੂੰ, ਨਾਲ ਜਿਹੜੇ ਸੈਕਟਰ ਸੀਗੇ ਉਹਨਾਂ ਦਾ ਵੀ ਸਵਾਗਤ ਕੀਤਾ ਤੇ ਬਲੌਂਗੀ ਨੂੰ ਵੀ ਜਿਹੜਾ ਹੈਗਾ ਕਾਰਪੋਰੇਸ਼ਨ ਦੀ ਹੱਦ ਦੇ ਵਿੱਚ ਲੈ ਲਿਆ ਗਿਆ ਹੈ।
ਜੇਕਰ ਸਰ ਸ਼ਾਮਿਲ ਕਰਨ ਦੀ ਗੱਲ ਕਰੀਏ ਤਾਂ ਕਈ ਕਈ ਸਾਲਾਂ ਦੇ ਵਿੱਚ ਕਈ ਵਾਰ ਲੱਡੂ ਵੀ ਵੰਡ ਦਿੱਤੇ ਗਏ ਨੇ, ਕਿਆ ਇਸ ਵਾਰ ਵੀ ਤਾਂ ਨਹੀਂ ਉਸ ਤਰ੍ਹਾਂ ਹੀ ਹੋ ਰਿਹਾ ਹੈਗਾ?
ਸਰ, ਸਾਨੂੰ ਤਾਂ ਸਰਕਾਰ ਤੇ ਪੂਰਨ ਆਸ ਹੈ, ਕਿਉਂਕਿ ਪਹਿਲਾਂ ਜਦੋਂ ਲਿਆ ਜਾਂਦਾ ਸੀਗਾ ਸਪੈਸੀਫਿਕ ਪਿੰਡਾਂ ਦੇ ਨਾਂ ਲਏ ਜਾਂਦੇ ਸੀਗੇ, ਪਰ ਇਸ ਵਾਰੀ ਸਾਨੂੰ ਪੂਰਨ ਆਸ ਹੈ ਕਿਉਂਕਿ ਇਸ ਵਾਰੀ ਜਿਹੜੀ ਇਹਦੀ ਹੱਦ ਹਦੂਦ ਵਧਾਈ ਗਈ ਹੈ, ਇਨਕਲੂਡ ਸੈਕਟਰ ਲੈ ਕੇ ਉਹਦੇ ਨਾਲ ਵਧਾਈ ਗਈ ਹੈ। ਮੈਨੂੰ ਲੱਗਦਾ ਹੈ ਵੀ ਬਹੁਤ ਵਧੀਆ ਤਰੀਕੇ ਨਾਲ ਇਹ ਜਿਹੜਾ ਹੈਗਾ ਕੰਮ ਹੋਇਆ ਹੈ। ਇਹ ਹੁਣ ਮਤਲਬ ਕਿ ਮੈਨੂੰ ਲੱਗਦਾ ਅਸੀਂ ਜਿਹੜੇ ਲੱਡੂ ਵੰਡੇ ਆ, ਇਹ ਕੰਮ ਆ ਜਾਣਗੇ ਸਾਰਿਆਂ ਦੇ ਹੀ।
ਬਿਲਕੁਲ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।